ਹੋ ਗਏ ਰੈਡੀ ਹੋ? ਕੱਲ ਸਿੱਧੂ sidhu Moose wala ਜੀ, ਜਿਹੜੇ ਇੱਕ ਇਹੋ ਜਿਹੇ ਇਨਸਾਨ ਸੀ ਜਿਨ੍ਹਾਂ ਨੇ ਪੂਰੇ ਦੇਸ਼ ਵਿੱਚ, ਦੁਨੀਆ ਵਿੱਚ ਆਪਣੀ ਮਿਹਨਤ, ਆਪਣੀ ਕਾਬਲੀਅਤ ਨਾਲ ਨਾਂ ਕਮਾਇਆ, ਨੌਜਵਾਨਾਂ ਦੇ ਇੱਕ ਸਟਾਰ ਸੀ, ਉਹਨਾਂ ਦਾ ਕੱਲ ਬੜੀ ਬੇਰਹਿਮੀ ਨਾਲ ਮਰਡਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਕੱਲ ਵੀ ਬੜਾ ਦੁੱਖ ਪ੍ਰਗਟ ਕੀਤਾ, ਅੱਜ ਫਿਰ ਫਿਰ ਤੋਂ ਮੈਂ ਪਾਰਟੀ ਤਰਫੋਂ ਮੈਂ ਦੁੱਖ ਪ੍ਰਗਟ ਕਰਦਾ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲੇ ਕਿਉਂਕਿ ਆ ਮੈਂ ਕਲੀਅਰ ਸ਼ਬਦਾਂ ਨਾਲ ਮੈਂ ਕਹਿਣਾ ਚਾਹਣਾ, ਜੇ ਪੰਜਾਬ ਸਰਕਾਰ ਆ ਗਲਤ ਫੈਸਲੇ ਨਾ ਕਰਦੀ, ਅੱਜ sidhu Moose wala ਜੀ ਆਪਣੇ ਵਿੱਚ ਹੁੰਦੇ। ਆ ਜਿਹੜਾ ਸਿਕਿਉਰਿਟੀ ਦਾ ਥ੍ਰੈਟ ਹੈ, ਜਿਹੜਾ ਸਿਕਿਉਰਿਟੀ ਦਾ ਥ੍ਰੈਟ ਹੈ, ਆ ਇੱਕ ਕਮੇਟੀ ਤੈਅ ਕਰਦੀ ਹੁੰਦੀ ਹੈ। ਇਹ ਸਰਕਾਰ ਦੇ ਦੌਰਾਨ ਇੰਸਪੈਕਟਰ ਡੀਐਸਪੀਆਂ ਦੇ ਮਰਡਰ ਹੋ ਰਹੇ ਹੈ ਤੇ ਸਭ ਤੋਂ ਮਾੜੀ ਗੱਲ ਹੈ, ਐ ਜੇ ਆਪਣੇ ਹੀਰੋ, ਆਪਣੇ ਪੰਜਾਬ ਦੇ ਨੌਜਵਾਨ ਹੀਰੋ ਦਾ ਸ਼ਰੇਆਮ ਮਰਡਰ ਕੀਤਾ ਜਾਂਦਾ ਹੈ ਤੇ ਕੀ ਰਿਸਪੌਂਸ ਕੀ ਹੈ ਗਵਰਨਮੈਂਟ ਦਾ? ਐਡਾ ਮਾੜਾ ਰਿਸਪੌਂਸ। ਅਸੀਂ ਸ਼੍ਰੋਮਣੀ ਅਕਾਲੀ ਦਲ ਡਿਮਾਂਡ ਕਰਦੀ ਹੈ ਕਿ ਇਮੀਡੀਏਟਲੀ ਇੱਕ ਸੈਂਟਰਲ ਇੰਡੀਪੈਂਡੈਂਟ ਏਜੰਸੀ ਐਨਆਈਏ ਵਰਗੀ ਨੂੰ ਜ਼ਿੰਮੇਵਾਰੀ ਦਿੱਤੀ ਗਈ, ਕਿਉਂਕਿ ਵੱਡੀ ਖਤਰੇ ਦੀ ਗੱਲ ਹੈ ਜਿਹੜੀ ਵੈਪਨ ਯੂਜ਼ ਕੀਤਾ ਗਿਆ, ਜਿਹੜਾ ਸਾਨੂੰ ਪਤਾ ਲੱਗਿਆ ਏ ਕੇ ਚੁਰਾਨਵੇਂ ਲੇਟੈਸਟ ਜਿਹੜਾ ਵੈਪਨ ਯੂਜ਼ ਕੀਤਾ ਗਿਆ, ਆਟੋਮੈਟਿਕ ਵੈਪਨ ਯੂਜ਼ ਕੀਤਾ ਗਿਆ ਹੈ। ਐਜ ਏ ਵੈਪਨ ਮੈਨੂੰ ਸਾਨੂੰ ਹੁਣ ਪੰਜਾਬ ਸਰਕਾਰ ਤੇ ਕੋਈ ਫੇਥ ਨਹੀਂ ਹੈ, ਪੰਜਾਬ ਦੀ ਜਨਤਾ ਦਾ ਪੰਜਾਬ ਸਰਕਾਰ ਤੇ ਕੋਈ ਫੇਥ ਨਹੀਂ ਹੈ। ਉਹਨਾਂ ਦੇ ਫਾਦਰ ਸਾਹਿਬ ਨੇ ਵੀ ਡਿਮਾਂਡ ਕੀਤੀ ਹੈ ਕਿ ਐਨਆਈਏ ਦੀ ਦਿੱਤੀ ਜਾਏ। ਤੇ ਸਭ ਤੋਂ ਮਾੜੀ ਗੱਲ ਹੈ, ਤੁਸੀਂ ਦੇਖੋ ਜਿਹੜੀ ਲਿਸਟ ਦਿੱਤੀ ਗਈ, ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੀ ਵੀ ਸਿਕਿਉਰਿਟੀ ਵਿਡਰਾਅ ਕੀਤੀ ਗਈ। ਸਾਰੇ ਸਿੰਘ ਸਾਹਿਬ ਜਿਹੜੇ ਸਾਰੇ ਸੁਪਰੀਮ ਕੌਮ ਦੀ ਅਥਾਰਟੀ ਹੈ, ਉਹਨਾਂ ਦੀ ਸਿਕਿਉਰਿਟੀ ਵਿਡਰਾਅ ਕੀਤੀ ਗਈ ਤੇ ਨਾਲੇ ਫਿਰ ਪਬਲਿਸਾਈਜ਼ ਕੀਤਾ ਗਿਆ ਝੂਠੀ ਚੌਧਰ ਵਾਸਤੇ। ਭਗਵੰਤ ਮਾਨ ਸਾਹਿਬ, ਤੁਸੀਂ ਕੇਜਰੀਵਾਲ ਨੂੰ ਅੱਸੀ ਪੁਲ ਪੰਜਾਬ ਪੁਲਿਸ ਦੇ ਬੰਦੇ ਦਿੱਤੇ ਆ ਸਿਕਿਉਰਿਟੀ ਦੇ, ਉਹ ਕਿਉਂ ਨਹੀਂ ਵਿਡਰਾਅ ਕਰਦੇ? ਭਗਵੰਤ ਮਾਨ ਸਾਹਿਬ, ਰਾਘਵ ਚੱਢਾ, ਉਹਦਾ ਕੀ ਪੰਜਾਬ ਨਾਲ ਕਨੈਕਸ਼ਨ ਹੈ? ਉਹਨੂੰ ਅੱਗੇ ਪਿੱਛੇ ਦੋ ਦੋ ਚਾਰ ਚਾਰ ਜਿਪਸੀਆਂ, ਉਹਦੇ ਐਸਪੀ ਲਾਉਣਾ, ਕਿਹਨੂੰ ਇੰਟੈਲੀਜੈਂਸ ਲਾਉਣਾ, ਸਾਰੇ ਫੈਸਲੇ ਦਿੱਲੀ ਕੇਜਰੀਵਾਲ ਕਰ ਰਿਹਾ ਹੈ। ਜਿਸ ਸੂਬੇ ਵਿੱਚ ਇੰਨਾ ਕਨਫਿਊਜ਼ਨ ਹੋਏ ਕਿ ਪੰਜਾਬ ਪੁਲਿਸ ਨੂੰ ਐ ਹੀ ਨਾ ਪਤਾ ਹੋਵੇ ਅਸੀਂ ਮੁੱਖ ਮੰਤਰੀ ਕੋਲੇ ਰਿਪੋਰਟ ਕਰਨਾ ਕਿ ਕੇਜਰੀਵਾਲ ਰਿਹਾ, ਜਿਹੜਾ ਆਪਾਂ ਦੌਰ ਦੇਖਿਆ ਸੀ ਉੱਥੋਂ ਉਸ ਤਰਫ ਜਾਣ ਹਾਲਾਤ ਬਣ ਗਏ ਆ। ਇਹਦੇ ਇਸ ਸਰਕਾਰ ਦੀ, ਇਸ ਨਿਕੰਮੀ ਸਰਕਾਰ ਦੀ ਪਾਲਿਸੀਆਂ ਕਰਕੇ।
ਸਪਸ਼ਟੀਕਰਨ ਮੰਗ ਲਿਆ ਗਿਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਪੰਜਾਬ ਕੇ ਆਏ ਨੇ, ਗੱਲਬਾਤ ਉਹਨਾਂ ਦੇ ਨਾਲ ਕੀਤੀ।